ਸੀਐਮ ਦੀ ਯੋਗਸ਼ਾਲਾ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਦੀ ਅਗਵਾਈ ਹੇਠ ਜ਼ਿਲ੍ਹਾ ਆਯੁਰਵੈਦਿਕ ਵਿਭਾਗ ਵੱਲੋਂ ਗੁਰੂ ਨਾਨਕ ਸਟੇਡੀਅਮ ਵਿਖੇ ਜ਼ਿਲ੍ਹਾ ਪੱਧਰੀ ਗਿਆਰ੍ਹਵਾਂ ਕੌਮਾਂਤਰੀ ਯੋਗ ਦਿਵਸ ਮਨਾਇਆ ਗਿਆ। ਇਸ ਯੋਗ ਦਿਵਸ ਵਿੱਚ ਸਿਹਤ ਮੰਤਰੀ doctor Balbir Singh, doctor Ajay Gupta, deputy commissioner Shrimati Sakshi Sahni, Amit Sarin, doctor Dinesh Kumar, doctor Kirandeep Kaur, Samson Masih, Arvinder Patti ਤੋਂ ਇਲਾਵਾ ਪੰਦਰਾਂ ਸੌ ਤੋਂ ਵੱਧ ਦੇ ਕਰੀਬ ਸ਼ਹਿਰੀਆਂ ਨੇ ਇਕੱਠੇ ਯੋਗ ਅਭਿਆਸ ਕੀਤਾ।
ਇਸ ਵਾਰੀ ਇੱਕੀ ਹਜ਼ਾਰ ਬੰਦਿਆਂ ਨੇ ਪਾਰਟਿਸਿਪੇਟ ਕੀਤਾ ਸੀ। ਲੋਕਾਂ ਦੇ ਵਿੱਚ ਜਿਹੜਾ ਇਹਦੀ ਅਪਟੇਕ ਹੈ, ਲੋਕ ਯੋਗਾ ਬਹੁਤ ਜ਼ਿਆਦਾ ਕਰ ਰਹੇ ਆ ਔਰ ਅਮ, ਬਿਹਤਰ ਮਹਿਸੂਸ ਕਰ ਰਹੇ ਆ, ਬਿਮਾਰੀਆਂ ਤੋਂ ਬਚ ਰਹੇ ਆ। ਬਿਮਾਰੀਆਂ ਤੋਂ ਬਚਣ ਦਾ, ਚੰਗੀ ਸਿਹਤ ਦਾ ਔਰ ਇੱਕ ਜਿਹਨੂੰ ਅਸੀਂ ਆਨੰਦ ਕਹਿੰਦੇ ਆ, ਆਨੰਦਮਈ ਜ਼ਿੰਦਗੀ ਜੀਣ ਦਾ, ਭਰਪੂਰ ਜ਼ਿੰਦਗੀ ਜੀਣ ਦਾ ਬਹੁਤ ਵਧੀਆ ਇੱਕ ਵਿਧੀ ਹੈ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੀ ਸਮਰੱਥਾ ਅਨੁਸਾਰ, ਜੋ ਬਾਰ-ਬਾਰ ਸਟੇਜ ਤੋਂ ਵੀ ਕਹਿ ਰਹੇ ਸਾਡੇ ਜਿਹੜੀ ਅ, ਕਿਉਂਕਿ ਜਿਹੜੀ ਏਜਡ ਬੰਦੇ ਆ, ਜੇ ਕਿਸੇ ਨੂੰ ਕੋਈ ਪਾਰਟਿਕੂਲਰ ਬਿਮਾਰੀ ਆ ਤਾਂ ਉਹਦੇ ਵਾਸਤੇ ਪਾਰਟਿਕੂਲਰ ਅਭਿਆਸ ਹੈਗੇ ਆ, ਅ, ਉਹ ਵੀ ਜ਼ਰੂਰ ਇੱਕ ਟ੍ਰੇਨਡ ਟੀਚਰ ਹੋਣਾ ਬਹੁਤ ਜ਼ਰੂਰੀ ਹੈ ਔਰ ਪੰਜਾਬ ਸਰਕਾਰ ਇਹ ਪ੍ਰੋਵਾਈਡ ਕਰ ਰਹੀ ਹੈ। ਆਲਰੇਡੀ ਸਾਡੇ ਕੋਲ ਜਿਹੜਾ ਚਾਰ ਹਜ਼ਾਰ ਪੰਜ ਸੌ ਇਕਿਆਸੀ ਜਗ੍ਹਾ ਤੇ ਟ੍ਰੇਨਡ ਟੀਚਰ ਅਸੀਂ ਪ੍ਰੋਵਾਈਡ ਕੀਤੇ ਆ ਤੇ ਸਾਰੇ ਹਰ ਪਿੰਡ ਦੇ ਵਿੱਚ ਸਾਡੇ ਕੋਲ ਟ੍ਰੇਨਡ ਟੀਚਰ ਹੋਏਗਾ। ਇਹਦੇ ਨਾਲ ਨਾਲ ਜਿਹੜਾ ਪੰਜਾਬ ਸਰਕਾਰ ਨੇ ਇਹ ਵੀ ਕੀਤਾ ਕਿ ਜਿਹੜੇ ਓਪਨ ਏਅਰ ਜਿਮ, ਜਿਹਨੂੰ ਕੋਈ ਉਹ ਪਸੰਦ ਹੈ, ਔਰ ਜਾਂ ਕੋਈ ਸਪੋਰਟਸ ਗਰਾਊਂਡਸ, ਕੋਈ ਨਾ ਕੋਈ ਫਿਜ਼ੀਕਲ ਐਕਟੀਵਿਟੀ ਤੁਸੀਂ ਆਪਣੇ ਆਪ ਨਾਲ ਜਿਹੜਾ ਇੱਕ ਘੰਟਾ ਜ਼ਰੂਰ ਤੁਸੀਂ ਉਹ ਲਗਾਓ ਤਾਂ ਕਿ ਤੁਸੀਂ ਤੰਦਰੁਸਤ ਰਹੋ।